ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਘਰ ਦੀ ਬਗੀਚੀ ਬਾਰੇ। ਦੋਸਤੋ, ਥੋੜੀ ਬਰਸਾਤ ਦੀ ਵਜ੍ਹਾ ਕਰਕੇ ਬਗੀਚੀ ਆਪਣੀ ਗਿੱਲੀ ਰਹੀ ਤੇ ਆਪਾਂ ਹੁਣ ਲੇਟ ਥੋੜ੍ਹੇ ਜਿਹੇ ਹੋ ਗਏ, 10-12 ਦਿਨ ਲੇਟ ਹੋ ਗਏ, ਕਿਉਂਕਿ ਨੌਵੇਂ ਮਹੀਨੇ ਦੀ 1 ਤਰੀਕ ਤੋਂ ਪਹਿਲਾਂ ਸਬਜ਼ੀ ਸ਼ੁਰੂ ਕਰਨੀ ਸੀਗੀ। ਤੇ ਆਪਾਂ ਐਤਕੀ ਇੱਕ ਥੋੜਾ ਜਿਹਾ ਹੋਰ ਉਪਰਾਲਾ ਕੀਤਾ, 21 ਤਰ੍ਹਾਂ ਦੇ ਬੀਜ ਮੰਗਾਏ ਨੇ ਆਪਾਂ। ਇੱਕ ਨਰਸਰੀ ਵਾਲਾ ਬਾਈ ਜੀ ਅੰਮ੍ਰਿਤਸਰ ਕੋਲ ਦਾ, ਚਹਿਲ ਵੈਜੀਟੇਬਲ ਵਾਲਾ, ਉਹ ਤੋਂ ਮੰਗਾਏ ਨੇ ਤੇ ਉੱਗਣੇ ਵੀ ਸ਼ੁਰੂ ਹੋ ਗਏ। ਸਰੋਂ ਆਪਣੀ ਹਰੀ ਹੋ ਗਈ, ਕੱਦੂ ਹੋ ਗਿਆ, ਤੋਰੀ ਹਰੀ ਹੋ ਗਈ ਆਪਣੀ, ਸਲਗਮ ਹੋ ਗਿਆ, ਧਨੀਆ ਹੋ ਗਿਆ, ਮੂਲੀ ਹੋ ਗਈ, ਇਹ ਸਾਰੇ ਆਪਾਂ ਬੀਜ ਤੇ ਬਾਕੀ ਹੌਲੀ ਹੌਲੀ ਜਿਹੜੇ ਜਿਵੇਂ ਜਿਵੇਂ ਵਾਹਣ ਪੱਧਰ ਹੁੰਦਾ ਜਾਊਗਾ, ਆਪਾਂ ਸਾਰੇ ਤਰ੍ਹਾਂ ਦੇ ਲਾ ਦਾਂਗੇ। ਤਾਂ ਮੈਂ ਮੇਰੇ ਦੋਸਤਾਂ ਨੂੰ ਕਹਿਣਾ ਹੁੰਦਾ ਵੀ ਘਰ ਦੇ ਵਿੱਚ ਇੱਕ ਇੱਕ ਦੋ ਦੋ ਬੱਲਾਂ ਜਾਂ ਫਲ ਵਾਲੇ ਪੌਦੇ ਜ਼ਰੂਰ ਲਾਇਆ ਕਰੋ। ਨਾਲ ਤਾਂ ਐਕਸਰਸਾਈਜ਼ ਹੋ ਜਾਂਦੀ ਆ, ਨਾਲੇ ਆਪਣੇ ਨੂੰ ਘਰ ਦੀ ਸਬਜ਼ੀ ਤੇ ਫਲ ਮਿਲ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।